ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਲੇਖ ਅਸੰਖ ਲਿਖ ਲਿਖ ਮਾਨ, ਮਨ ਮਾਨੈ ਸਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਨ, ਜੰਮਣ ਮਰਣਾ ਹੁਕਮ ਪਛਾਨ ਰਹਾਉ। ਮਾਇਆ ਮੋਹਿ ਜਗ ਬਾਂਧਾ ਜਮਕਾਲ, ਬਾਂਧਾ ਛੂਟੈ ਨਾਮ ਸਮਾਲ। ਗੁਰ ਦਾਤਾ ਗੁਰ ਸੁਖ ਦਾਤਾ ਅਵਰ ਨ ਭਾਰ, ਹਲਤ ਪਲਤ ਨਿਬਹੇ ਤੁਧ ਨਾਲ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਅਚਰ ਚਰੈ ਤਾ ਭਰਮ ਚੁਕਾਏ। ਜੀਵਨ ਮੁਕਤ ਮਨ ਨਾਮ ਵਸਾਏ, ਗੁਰਮੁਖ ਹੋਏ ਤਾ ਸੱਚ ਸਮਾਏ। ਜਿਨ ਧਰ ਸਾਜੀ ਗਗਨ ਆਕਾਸ, ਜਿਨ ਸਭ ਥਾਪੀ ਥਾਪੋ ਥਾਪ। ਸਰਬ ਨਿਰੰਤਰ ਆਪੇ ਆਪ, ਕਿਸੈ ਨ ਪੁੱਛੇ ਬਖਸ਼ੇ ਆਪ। ਤੂੰ ਪੁਰ ਸਾਗਰ ਮਾਨਕ ਹੀਰ, ਤੂੰ ਨਿਰਮਲ ਸਚ ਗੁਣੀ ਗਹੀਰ। ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਕਤੇ ਹਉ ਮਾਰੀ, ਜਗ ਗਿਆਨੀ ਵਿਰਲਾ ਆਚਾਰੀ। ਜਗ ਪੰਡਿਤ ਵਿਰਲਾ ਵਿਚਾਰੀ, ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ। ਜਗ ਦੁਖੀਆ ਸੁਖੀਆ ਜਨ ਕੋਏ, ਜਗ ਰੋਗੀ ਭੋਗੀ ਗੁਣ ਰੋਏ। ਜਗ ਉਪਜੈ ਬਿਨਸੈ ਪਤ ਖੋਏ, ਗੁਰਮੁਖ ਹੋਵੈ ਬੂਝੈ ਸੋਏ। ਮਹਿੰਗੋ ਮੋਲ ਭਾਰ ਅਫਾਰ, ਅਟਲ ਅਛਲ ਗੁਰਮਤਿ ਧਾਰ। ਭਾਇ ਮਿਲੈ ਭਾਵੈ ਭਇਕਾਰ, ਨਾਨਕ ਨੀਚ ਕਹੈ ਵਿਚਾਰ। ਮਹਿੰਗੋ ਮੋਲ ਭਾਰ ਅਫਾਰ, ਅਟਲ ਅਛਲ ਗੁਰਮਤਿ ਧਾਰ। ਭਾਇ ਮਿਲੈ ਭਾਵੈ ਪੈਕਾਰ, ਨਾਨਕ ਨੀਚ ਕਹੈ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਔਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ, ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਅਸ਼ਟਪਦੀਆਂ ਦਾ ਇਹ ਤੀਜੀ ਅਸ਼ਟਪਦੀ ਹੈ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 412 413 ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਐਸਾ ਸਾਚਾ ਤੂੰ ਏਕੋ ਜਾਣ। ਕਹਿੰਦੇ ਭਾਈ ਇੱਕ ਸੱਚਾ ਜਾਣਨਾ ਤੇ ਪ੍ਰਮਾਤਮਾ ਨੂੰ ਇੱਕ ਐਸਾ ਸੱਚਾ ਜਾਣਨਾ ਕਰ ਕਿਹੜਾ, ਜੰਮਣ ਮਰਨਾ ਹੁਕਮ ਪਛਾਣ ਰਹਾ। ਇੱਕ ਗੱਲ ਨੂੰ ਸੱਚਾ ਕਰਕੇ ਮੰਨ ਲੈ, ਜੰਮਣ ਮਰਨਾ ਜਿਹੜਾ ਜਨਮ ਹੈ, ਹੁਕਮੇ ਜਨਮ ਜੰਮਣ, ਹੁਕਮੇ ਮਰਨਾ। ਹੁਕਮ ਵਿੱਚ ਹੀ ਜੰਮਣਾ ਹੈ, ਹੁਕਮ ਵਿੱਚ ਹੀ ਮਰਨਾ ਹੈ। ਸਤਿਗੁਰੂ ਕਹਿੰਦੇ ਨੇ ਜੰਮਣਾ ਮਰਨਾ ਜਿਹੜਾ ਹੈ, ਇਹ ਹੁਕਮ ਪਛਾਣੋ ਦਾ ਹੁਕਮ ਜਾਣਨਾ ਕਰ। ਇਹ ਇੱਕ ਸੱਚਾ ਗਿਆਨ, ਨਿਰੋਲ ਗਿਆਨ ਇਹ ਹਿਰਦੇ ਵਿੱਚ ਵਸਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਦੱਖਣਿਆਂ ਵਿੱਚ ਪਹਿਲਾ ਮਰਨ ਕਬੂਲ। ਮਰਨਾ ਕਬੂਲ ਹੈ ਭਾਈ, ਇਸ ਸੰਸਾਰ ਵਿੱਚ ਆਏ ਹੈ ਵੀ ਸਭ ਤੋਂ ਪਹਿਲਾਂ ਮਰਨਾ ਹੈ, ਇਹ ਅਟਲ ਸੱਚਾਈ ਨਿਸ਼ਚਾ ਕਰਕੇ ਮੰਨ ਲੈ। ਆਸਾ ਮਹੱਲਾ ਪਹਿਲਾ, ਆਸਾ ਰਾਗ ਹੈ, ਪਹਿਲੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਲੇਖ ਅਸੰਖ ਲਿਖ ਲਿਖ ਮਾਨ, ਅਨੇਕਾਂ ਐਸੇ ਅਸੰਖ ਭਾਵ ਅਣਗਿਣਤ ਭਾਵ ਇਨਫਿਨਿਟੀ ਐਸੇ ਨੇ ਜਿਹੜੇ ਲਿਖ ਲਿਖ ਮਾਨ, ਲੇਖਾ ਜੋਖਾ ਲਿਖਦੇ ਨੇ। ਵਿਦਵਾਨਾਂ ਨੇ ਅਰਥ ਕੀਤੇ ਨੇ ਵੀ ਜੋ ਚਿੱਤਰਗੁਪਤ ਨੇ ਅਨੇਕਾਂ ਲੇਖਾਂ ਅਨੇਕਾਂ ਨੇ ਜਿਹੜਾ ਲੇਖਾ ਜੋਖਾ ਮਨੁੱਖ ਦਾ ਲਿਖਣਾ ਕਰਦੇ ਨੇ। ਮਨ ਮਾਨਿਆ ਸੱਚ ਸੁਰਤ ਵਖਾਨ, ਕਹਿੰਦੇ ਮਨ ਜਦੋਂ ਮੰਨ ਗਿਆ, ਇਹ ਜਿਹੜੇ ਲੇਖੇ ਜੋਖੇ ਨੇ ਸਭ ਨਿਬੜ ਜਾਣਗੇ। ਜਿਵੇਂ ਆਪਾਂ ਕਹਿੰਦੇ ਹਾਂ ਜੀ ਇੱਕ ਮਾਲਾ ਪਾਠ ਦੀ ਕਰ ਲਓ, ਦੋ ਮਾਲਾ ਕਰ ਲਓ, 10 ਮਾਲਾ ਕਰ ਲਓ ਮੂਲ ਮੰਤਰ ਦੀਆਂ, ਜਪਜੀ ਸਾਹਿਬ ਦੀਆਂ। ਸਤਿਗੁਰੂ ਕਹਿੰਦੇ ਨੇ ਫਿਰ ਇਹ ਲੇਖੇ ਜੋਖੇ ਖਤਮ ਹੋ ਜਾਏਗਾ। ਜਦੋਂ ਮਨ ਮੰਨ ਜਾਏਗਾ ਫਿਰ ਮਨ ਉਹਦੇ ਨਾਲ ਇੱਕ ਮਿੱਕ ਹੋ ਜਾਏਗਾ। ਮਨ ਮਾਨਿਆ, ਜਦੋਂ ਮਨ ਮੰਨ ਗਿਆ, ਸੱਚ ਸੁਰਤ ਵਖਾਨ, ਤੇ ਸੱਚੀ ਸੁਰਤ ਵਿੱਚ ਵਖਿਆਨ ਕਰੇਗਾ, ਉਹਦੀ ਵਡਿਆਈ ਕਰੇਗਾ। ਕਥਨੀ ਬਦਨੀ ਪੜ ਪੜ ਭਾਰ, ਪਰ ਜੇ ਕਥਨ ਕਰਕੇ ਮਾਣ ਕਰ ਲਿਆ, ਵਡਿਆਈ ਕਰਕੇ, ਬਦਨੀ ਭਾਵ ਕਥਨ ਕਰਕੇ ਵਡਿਆਈਆਂ, ਕਿਸੇ ਦੀ ਬਦਖੋਈ ਕਰਕੇ ਭਾਰ ਸਿਰ ਤੇ ਚੱਕ ਲਿਆ। ਲੇਖ ਅਸੰਖ ਅਲੇਖ ਅਪਾਰ, ਲੇਖ ਅਨੇਕਾਂ ਨੇ, ਅਸੰਖ ਅਲੇਖ ਅਪਾਰ, ਤੇ ਅਨੇਕਾਂ ਹੀ ਐਸੇ ਕਾਲੇ ਲੇਖ ਨੇ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਫਰੀਦਾ ਕਾਲੇ ਲੇਖ ਨਾ ਲੇਖ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਣੇ ਗਿਰੀਬਾਨ ਮੈਂ ਸਰਣੀਵਾ ਕਰ। ਦੇਖਣਾ ਹੈ ਤਾਂ ਆਪਣਾ ਗਿਰੀਬਾਨ ਦੇਖ, ਦੂਸਰੇ ਨੂੰ ਕਿਉਂ ਦੇਖਦਾ ਹੈ? ਕਹਿੰਦੇ ਕਥਨੀ ਬਦਨੀ ਪੜ ਪੜ ਭਾਰ, ਕਥਨ ਦੇ ਨਾਲ ਕਿਸੇ ਨੂੰ ਨੀਵਾਂ ਦਿਖਾਉਣਾ ਹੈ, ਵਡਿਆਈ ਬਦੀ ਕਰਕੇ ਭਾਵ ਕਿਸੇ ਦਾ ਮਾੜਾ ਬੋਲ ਕੇ ਮਾੜਾ ਤੱਕ ਕੇ ਫਿਰ ਭਾਰ ਪੜ ਪੜ ਕੇ ਹੰਕਾਰ ਕਰ ਲੈਣਾ। ਇਹ ਲੇਖ ਅਸੰਖ ਨੇ, ਅਲੇਖ ਅਪਾਰ, ਅਨੇਕਾਂ ਤੇਰੇ ਔਗਣ ਵੀ ਨੇ ਜਿਹਨੂੰ ਚਿੱਤਰਗੁਪਤ ਲਿਖ ਰਿਹਾ ਹੈ, ਨੋਟ ਹੋ ਰਿਹਾ ਹੈ। ਇਸ ਲਈ ਸਾਚਾ ਐਸਾ ਸਾਚਾ ਤੂੰ ਏਕੋ ਜਾਣ, ਐਸੇ ਸਾਚੇ ਨੂੰ ਜਿਹੜਾ ਸਰਵ ਵਿਆਪਕ ਹੈ, ਲਿਖਣ ਵਾਲਾ ਵੀ ਹੈ, ਬਚਾਉਣ ਵਾਲਾ ਵੀ ਹੈ, ਸਮਝਾਉਣ ਵਾਲਾ ਵੀ, ਉਹਦੇ ਇੱਕ ਗੱਲ ਨੂੰ ਮੰਨਣਾ ਕਰ। ਜੰਮਣ ਮਰਨਾ ਹੁਕਮ ਪਛਾਣ ਰਹਾਉ, ਜੰਮਣ ਮਰਨਾ ਜਿਹੜਾ ਹੈ ਉਹ ਉਹਦੇ ਹੁਕਮ ਵਿੱਚ ਹੈ, ਉਹਦੀ ਸੱਤਿਆਂ ਵਿੱਚ ਹੈ ਭਾਈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ। ਮਾਇਆ ਮੋਹ ਜਗ ਬਾਂਧਾ ਜਮਕਾਲ, ਮਾਇਆ ਦੇ ਮੋਹ ਵਿੱਚ ਸਾਰਾ ਜਗ ਬਾਂਧਾ, ਜਗ ਬੰਨਿਆ ਪਿਆ। ਜਮਕਾਲ ਇਹ ਮਾਇਆ ਦੇ ਈਰਖਾ, ਦਵੈਸ਼, ਨਿੰਦਿਆ, ਚੁਗਲੀ, ਮੇਰ ਤੇ ਤ੍ਰਿਗੁਣੀ ਮਾਇਆ ਦਾ ਜਿਹੜਾ ਰੂਪ ਹੈ, ਇਹਦੇ ਵਿੱਚ ਸਾਰਾ ਜਗਤ ਬੰਨਿਆ। ਬਾਧਾ ਜਮਕਾਲ, ਜਮ ਦੀ ਫਾਹੀ ਨੇ ਭਾਵ ਮੌਤ ਨੇ ਬੰਨ ਰੱਖਿਆ ਇਹਨੂੰ।
ਬਾਂਧਾ ਛੂਟੈ ਨਾਮ ਸੰਭਾਲ, ਇਹ ਬੰਨਿਆ ਹੋਇਆ ਛੁੱਟ ਜਾਏਗਾ, ਪਰ ਕਦੋਂ? ਜਦੋਂ ਨਾਮ ਦੀ ਸੰਭਾਲ ਕਰੇਗਾ। ਸੁਗੁਰ ਸੁਖ ਦਾਤਾ ਅਵਰ ਨ ਭਾਲ, ਗੁਰੂ ਸੁੱਖਾਂ ਦਾ ਦਾਤਾ ਹੈ, ਅਵਰ ਨਾ ਭਾਲ, ਹੋਰ ਕੋਈ ਨਾ ਦੇਖ, ਇੱਕ ਗੁਰੂ ਹੀ ਹੈ ਜਿਹੜਾ ਸੁੱਖਾਂ ਦਾ ਦਾਤਾ ਹੈ। ਹਲਤ ਪਲਤ ਨਿਭਹੀ ਤੁਧ ਨਾਲ, ਇਸ ਲੋਕ ਵਿੱਚ ਤੇ ਪਰਲੋਕ ਵਿੱਚ ਤੇਰੇ ਨਾਲ ਨਿਭਣ ਵਾਲਾ, ਨਿਭਹੀ ਤੁਧ ਨਾਲ, ਤੇਰੇ ਨਾਲ ਨਿਭਣ ਵਾਲਾ ਹੈ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਪਰ ਜਦੋਂ ਸ਼ਬਦ ਦੇ ਵਿੱਚ ਮਰੇਗਾ, ਕਿਉਂਕਿ ਸਤਿਗੁਰੂ ਕਹਿੰਦੇ ਨੇ ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਐ ਇਹ ਰਸ ਨਹੀਂ ਭਾਵਾ। ਜਦੋਂ ਸ਼ਬਦ ਵਿੱਚ ਮਰ ਜਾਏਗਾ, ਭਾਵ ਈਰਖਾ ਦਵੈਸ਼ ਨਿੰਦਿਆ ਚੁਗਲੀ ਤੋਂ ਉੱਪਰ ਉੱਠ ਜਾਏਗਾ। ਸਾਨੂੰ ਵਿਆਪਦੀ ਹੈ, ਅਸੀਂ ਮਾਇਆ ਦੇ ਪੁਜਾਰੀ ਹਾਂ, ਸਾਨੂੰ ਵਿਆਪਦੀ ਹੈ। ਸਤਿਗੁਰੂ ਕਹਿੰਦੇ ਨੇ ਇਹ ਮਾਇਆ ਧਾਰੀ ਅੰਨਾ ਬੋਲਾ ਸ਼ਬਦ ਨਾ ਸੁਣੀ ਬੋਲ ਰੋਲ ਕਠੋਲਾ। ਇਹ ਮਾਇਆ ਵਿੱਚ ਅੰਨਾ ਹੋਇਆ, ਕਹਿੰਦੇ ਮਾਇਆ ਵੱਲੋਂ ਨਹੀਂ ਮਰਦਾ, ਸ਼ਬਦ ਮਰਿਆ। ਫਿਰ ਜੀਵੋ ਸਦ ਹੀ ਤਾਂ ਫਿਰ ਮਰਨ ਨਾ ਹੋਈ। ਸ਼ਬਦ ਦੇ ਵਿੱਚ ਜਿਹੜਾ ਮਰ ਜੇ, ਭਾਵ ਆਪਣੀ ਅਪਣਤ ਛੱਡ ਕੇ ਗੁਰੂ ਦੇ ਸ਼ਬਦ ਨੂੰ ਹੀ ਆਸਰਾ ਬਣਾ ਲਏ, ਏਕ ਲਿਵ ਲਾਏ, ਇੱਕ ਦੇ ਨਾਲ ਸੁਰਤੀ ਜੋੜੇ। ਅਚਰ ਚਰੈ ਤਾਂ ਭਰਮ ਚੁਕਾਏ, ਜਿਹੜਾ ਚਰਨ ਤੋਂ ਗਮਤਾ ਤੋਂ ਰਹਿਤ ਹੈ, ਉਹਨੂੰ ਚਰੈ ਭਾਵ ਉਹਨੂੰ ਪਾਣਾ ਕਰਨ ਦੀ ਕੋਸ਼ਿਸ਼ ਕਰੇ ਤਾਂ ਭਰਮ ਚੁਕਾਏ, ਸਾਰੇ ਭਰਮ ਫਿਰ ਇਹਦੇ ਮਿਟ ਜਾਣਗੇ। ਜੀਵਨ ਮੁਕਤ ਮਨ ਨਾਮ ਵਸਾਏ, ਫਿਰ ਜੀਵਨ ਮੁਕਤੀ ਪਾ ਲਏਗਾ, ਪਰ ਕਦੋਂ? ਜਦੋਂ ਮਨ ਦੇ ਵਿੱਚ ਨਾਮ ਨੂੰ ਵਸਾਏਗਾ ਭਾਈ। ਗੁਰਮੁਖ ਹੋਏ ਤਾਂ ਸੱਚ ਸਮਾਏ, ਜੇ ਗੁਰਮੁਖ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ ਹੋਏਗਾ ਤੇ ਸੱਚ ਵਿੱਚ ਸਮਾ ਜਾਏਗਾ। ਜਿਨ ਧਰ ਸਾਜੀ ਗਗਨ ਆਕਾਸ਼, ਇੱਥੇ ਵਡਿਆਈ ਕਰਦੇ ਨੇ, ਕਹਿੰਦੇ ਜਿਹਨੇ ਉਹ ਧਰਤੀ, ਜਿਹਨੇ ਉਹ ਆਕਾਸ਼ ਸਾਜਣਾ ਕੀਤਾ ਹੈ। ਜਿਨ ਸਭ ਥਾਪੀ ਥਾਪੂ ਥਾਪ, ਜਿਹਨੇ ਸਾਰੀ ਧਰਤੀ ਬਣਾਈ ਵੀ ਹੈ, ਥਾਪੀ ਵੀ ਹੈ, ਥਾਪ ਭਾਵ ਵਿਗਾੜਦਾ ਵੀ ਹੈ। ਸਰਬ ਨਿਰੰਤਰ ਆਪੇ ਆਪ, ਜਿੱਥੇ ਵੀ ਜਰੇ ਜਰੇ ਵਿੱਚੋਂ ਆਪ ਸਮਾਇਆ ਹੋਇਆ, ਆਪ ਰਮਿਆ ਹੋਇਆ। ਕਿਸੇ ਨਾ ਪੁੱਛੇ ਆਪ ਬਖਸ਼ੇ ਆਪ, ਉਹ ਕਿਸੇ ਨੂੰ ਪੁੱਛਦਾ ਨਹੀਂ, ਜੇ ਬਖਸ਼ਣ ਤੇ ਆ ਜਾਏ ਕਿਸੇ ਦੀ ਗਵਾਹੀ ਨਹੀਂ ਲੈਂਦਾ, ਜੇ ਉਹ ਬਖਸ਼ਣ ਤੇ ਆ ਜਾਏ ਤਾਂ ਹੀ ਤਾਂ ਕਹਿੰਦੇ ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੈ। ਜਿਹਨੂੰ ਦਿਨਾ ਉਹੀ ਉਹ ਪਾਉਂਦਾ, ਹੋਰ ਕੋਈ ਹਰ ਕੋਈ ਨਹੀਂ ਪਾ ਸਕਦਾ। ਤੂੰ ਪੁਰ ਸਾਗਰ ਮਾਨਕ ਹੀਰ, ਤੂੰ ਮੇਰੇ ਸਤਿਗੁਰੂ ਪੁਰ ਸਾਗਰ ਬਹੁਤ ਵੱਡਾ ਬਖਸ਼ਣਹਾਰਾ ਹੈ, ਤੂੰ ਬਖਸ਼ੰਦ ਹਿਰਦੇ ਦਾ ਹੈ। ਮਾਣਕ ਹੀਰ, ਤੇਰੇ ਵਿੱਚ ਗਿਆਨ ਰੂਪੀ ਹੀਰੇ ਰਤਨ ਜਵਾਹਰਾਤ ਨੇ। ਤੂੰ ਨਿਰਮਲ ਸਚ ਗੁਣੀ ਗਹੀ, ਤੂੰ ਨਿਰਮਲ ਮਲ ਤੋਂ ਰਹਿਤ ਹੈ, ਸੱਚਾ ਹੈ, ਗੁਣਾਂ ਦਾ ਸਾਗਰ ਹੈ। ਸੁਖ ਮਾਨੈ ਭੇਟੈ ਗੁਰ ਪੀਰ, ਸੁਖ ਮਾਨੈ ਕਹਿੰਦੇ ਭਾਈ ਉਹੀਓ ਸੁਖ ਮਾਣਦਾ ਹੈ, ਭੇਟੈ ਗੁਰ ਪੀਰ, ਜਿਹਨੂੰ ਤੂੰ ਆਪਣਾ ਦੀਦਾਰ ਹੈ ਜਾਂ ਆਪਣਾ ਪੂਰਨ ਗੁਰੂ ਦਾ ਮਿਲਾਪ ਬਖਸ਼ਿਸ਼ ਕਰ ਦੇ। ਏਕੋ ਸਾਹਿਬ ਏਕ ਵਜ਼ੀਰੋ, ਮਾਲਕ ਐਸਾ ਹੈ, ਇੱਕੋ ਹੀ ਮਾਲਕ ਹੈ, ਤਾਂ ਇੱਕੋ ਹੀ ਸਾਰਿਆਂ ਵਿੱਚ ਰਮਿਆ ਹੋਇਆ ਤੇ ਇੱਕੋ ਹੀ ਵਜ਼ੀਰ ਹੈ। ਭਾਵ ਮਾਲਕ ਵੀ ਆਪ, ਵਜ਼ੀਰ ਵੀ ਆਪ, ਗੁਰੂ ਵੀ ਆਪ, ਚੇਲਾ ਵੀ ਆਪ।
ਸਭ ਕੁਝ ਆਪ ਹੈ। ਜਗ ਬੰਦੀ ਮੁਕਤੇ ਹਉ ਮਾਰੀ, ਕਹਿੰਦੇ ਦੇਖੋ ਜਗ ਤਾਂ ਸਭ ਬੰਧਨਾਂ ਵਿੱਚ ਹੈ, ਮੁਕਤੇ ਹਉ ਮਾਰੀ, ਮੁਕਤ ਹੋ ਜਾਏਗਾ, ਪਰ ਕਦੋਂ? ਜਦੋਂ ਹਉ ਮਾਰੇਗਾ, ਹਉ ਮਾਰੀ ਹੰਕਾਰ ਨੂੰ ਮਾਰੇਗਾ, ਆਪਣੀ ਹੰਕਤਾ ਨੂੰ ਮਾਰੇਗਾ ਤੇ ਪ੍ਰਵਾਨ ਹੋ ਜਾਏਗਾ। ਨਹੀਂ ਤਾਂ ਹੋਰ ਕੋਈ ਸਤਿਗੁਰੂ ਕਹਿੰਦੇ ਨੇ ਕੋਈ ਇਲਾਜ ਨਹੀਂ ਹੈ, ਕੋਈ ਇਹਦਾ ਉਪਚਾਰ ਨਹੀਂ ਹੈ। ਜਗ ਬੰਦੀ ਬੰਧਨਾਂ ਵਿੱਚ ਪਿਆ ਹੋਇਆ। ਨਾਨਕ ਔਗਣ ਜੇਤੜੇ ਤਿੱਤੇ ਗਲੀ ਜੰਜੀਰ, ਬੰਧਨਾਂ ਵਿੱਚ ਪਿਆ, ਪਰ ਮੁਕਤੇ ਹਉ ਮਾਰੀ, ਮੁਕਤ ਹੋ ਜਾਏਗਾ, ਪਰ ਜਦੋਂ ਕਦੋਂ? ਜਦੋਂ ਹਉ ਹੰਕਾਰ ਨੂੰ ਮਾਰੇਗਾ। ਜਗ ਗਿਆਨੀ ਵਿਰਲਾ ਆਚਾਰੀ, ਆਚਾਰ ਵਾਲਾ ਕੋਈ ਵਿਰਲਾ ਹੀ ਗਿਆਨੀ ਹੋਏਗਾ। ਹੈ ਨਾ ਵਿਰਲੇ ਨਹੀਂ ਗਣੇ ਫੈਲ ਫਕੜ ਸੰਸਾਰ। ਜਿਹੜਾ ਕਹੇਗਾ ਕਿਸੇ ਦਾ ਦਿਲ ਨਾ ਦੁਖੇ, ਜਿਹੜਾ ਕਹੇਗਾ ਲੋਕ ਮੈਨੂੰ ਮਾੜਾ ਕਹਿਣ, ਕਬੀਰ ਸਭ ਤੇ ਹਮ ਬੁਰੇ ਹਮ ਤਜ ਸਭ ਭਲੋ ਸਭ ਕੋਏ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਕਹਿੰਦੇ ਮੇਰੇ ਤੋਂ ਮਾੜਾ ਹੀ ਕੋਈ ਨਹੀਂ ਸੰਸਾਰ ਵਿੱਚ, ਆਪਣੇ ਆਪ ਨੂੰ ਸਭ ਤੋਂ ਮਾੜਾ ਸਮਝੇਗਾ, ਉਹ ਪ੍ਰਵਾਨ ਹੋ ਜਾਏਗਾ। ਜਗ ਪੰਡਿਤ ਵਿਰਲਾ ਵਿਚਾਰੀ, ਜਗਤ ਵਿੱਚ ਕੋਈ ਵਿਰਲਾ ਹੀ ਪੰਡਿਤ ਗਿਆਨਵਾਨ ਹੋਏਗਾ, ਵਿਰਲਾ ਵਿਚਾਰੀ ਜਿਹੜਾ ਇਸ ਗਿਆਨ ਦੀ ਵਿਚਾਰ ਕਰੇਗਾ। ਬਿਨ ਸਤਿਗੁਰ ਭੇਟੇ ਸਭ ਫਿਰੈ ਅਹੰਕਾਰੀ, ਬਿਨਾਂ ਸਤਿਗੁਰੂ ਨੂੰ ਮਿਲਾਪ ਕੀਤਿਆਂ, ਬਿਨਾਂ ਗੁਰੂ ਦੀ ਬਾਣੀ ਪੜ੍ਹਿਆਂ ਸਭ ਫਿਰ ਅਹੰਕਾਰੀ, ਸਾਰਾ ਜਗਤ ਅਹੰਕਾਰ ਵਸ ਹੋ ਕੇ ਫਿਰ ਰਿਹਾ। ਜਗ ਦੁਖੀਆ ਸੁਖੀਆ ਜਨ ਕੋਏ, ਜਗ ਦੁਖੀ ਵੀ ਹੈ ਸੁਖੀ ਵੀ ਹੈ, ਜਨ ਕੋਏ, ਜਨ ਵੀ ਜਿਹੜਾ ਭਗਤ ਹੈ ਉਹ ਸੁਖੀ ਹੋ ਜਾਂਦਾ, ਪਰ ਜਗ ਦੁਖੀ ਵੀ ਹੈ ਸੁਖੀ ਵੀ ਹੈ, ਪੂਰੀ ਤਰ੍ਹਾਂ ਤੇ ਕੋਈ ਸੁਖੀ ਨਹੀਂ ਹੈ ਤੇ ਪੂਰੀ ਤਰ੍ਹਾਂ ਤੇ ਕੋਈ ਦੁਖੀ ਨਹੀਂ ਹੈ। ਸਤਿਗੁਰੂ ਤਾਂ ਹੀ ਤਾਂ ਬਾਣੀ ਕਹਿੰਦੇ ਨੇ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਦੁੱਖ ਤੇ ਸੁੱਖ ਕੱਪੜੇ ਨੇ, ਇਹ ਪਹਿਰਦਾ ਮਨੁੱਖ। ਇਸੇ ਲਈ ਸਤਿਗੁਰੂ ਕਹਿੰਦੇ ਨੇ ਜਗ ਰੋਗੀ ਭੋਗੀ ਗੁਣ ਰੋਏ, ਜਗ ਸੰਸਾਰ ਜਿਹੜਾ ਰੋਗਾਂ ਨਾਲ ਗ੍ਰਸਤ ਆ, ਕੋਈ ਕਾਮ ਦੇ ਰੋਗ ਨਾਲ, ਕੋਈ ਹੰਕਾਰ ਦੇ, ਕੋਈ ਲੋਭ ਦੇ, ਕੋਈ ਈਰਖਾ ਦੇ, ਕੋਈ ਦਵੈਸ਼ ਦੇ। ਭੋਗੀ ਭੋਗਣਾ ਕਰਦਾ ਸੁੱਖਾਂ ਨੂੰ, ਐਸ਼ੋ ਵਰਜ ਨੂੰ, ਗੁਣ ਰੋਏ ਫਿਰ ਗੁਣਾਂ ਵਿੱਚ ਕੋਈ ਗੁਣਾਂ ਦੇ ਨਾ ਹੋਣ ਕਰਕੇ ਰੋਂਦਾ, ਕੋਈ ਗਰੀਬ ਹੋਣ ਕਰਕੇ ਰੋਂਦਾ। ਜਗ ਉਪਜੈ ਬਿਨਸੈ ਪਤ ਖੋਏ, ਸੰਸਾਰ ਉਪਜਦਾ ਪੈਦਾ ਹੁੰਦਾ ਹੈ, ਬਿਨਸਦਾ ਵਿਨਾਸ਼ ਹੁੰਦਾ ਹੈ, ਪਤ ਖੋਏ ਆਪਣੀ ਇੱਜ਼ਤ ਵੀ ਗਵਾ ਜਾਂਦਾ ਹੈ। ਗੁਰਮੁਖ ਹੋਵੈ ਬੂਝੈ ਸੋਇ, ਜਿਹੜਾ ਗੁਰਮੁਖ ਹੋਏਗਾ ਇਸ ਖੇਡ ਨੂੰ ਬੁੱਝ ਲਏਗਾ, ਜਾਣ ਲਏਗਾ, ਉਹ ਸਮਝ ਲਏਗਾ। ਮਹਿੰਗੋ ਮੋਲ ਭਾਰ ਅਫਾਰ, ਉਹ ਇਹ ਸਮਝ ਲਏਗਾ ਵੀ ਮਹਿੰਗੋ ਮੋਲ ਪ੍ਰਮਾਤਮਾ ਬੜਾ ਮਹਿੰਗਾ ਹੈ, ਉਹ ਬੜਾ ਭਾਰਾ ਹੈ, ਅਫਾਰ ਅਫਰੇ ਤੋਂ ਹੀ ਪਰੇ ਹੈ। ਅਟਲ ਅਚਲ ਗੁਰਮਤੀ ਧਾਰੀ, ਉਹ ਟਲਣ ਤੋਂ ਵੀ ਪਰੇ ਹੈ। ਜਦੋਂ ਜੇ ਪੈਜ ਰੱਖਣ ਤੇ ਆ ਜਾਏ ਪ੍ਰਹਲਾਦ ਵਰਗੇ ਦੀ ਰੱਖ ਲੇ, ਤੇ ਜੇ ਟਾਲਣ ਤੇ ਆ ਜਾਏ ਵੱਡੇ ਵੱਡਿਆਂ ਦਾ ਪਾਪ ਟਾਲ ਦਿੰਦਾ। ਤੇ ਸਤਿਗੁਰੂ ਕਹਿੰਦੇ ਨੇ ਗੁਰਮਤੀ ਧਾਰ, ਇਸ ਲਈ ਭਾਈ ਗੁਰੂ ਦੀ ਮੱਤ ਨੂੰ ਧਾਰਨਾ ਕਰ। ਭਾਏ ਮਿਲੈ ਭਾਵੈ ਭੈ ਕਰ ਭਉ, ਜਿਨਾ ਮਨ ਭਉ ਤਿਨਾ ਮਨ ਭਾਉ।
ਜਿਹਦੇ ਮਨ ਡਰ ਹੋਏਗਾ, ਉਹ ਹੀ ਪ੍ਰੇਮਾ ਭਗਤੀ ਕਰੇਗਾ, ਤੇ ਜਿਹਦੇ ਮਨ ਪ੍ਰੇਮਾ ਭਗਤੀ ਹੈ, ਉਹ ਨਿਰੰਕਾਰ ਨਾਲ ਮਿਲੇਗਾ। ਸਤਿਗੁਰੂ ਕਹਿੰਦੇ ਨੇ ਭਾਏ ਮਿਲੈ, ਭਾਵਨਾ ਕਰਕੇ ਮਿਲੇਗਾ। ਉਹ ਪ੍ਰੇਮ ਭਾਵਨਾ ਦਾ ਭੁੱਖਾ ਹੈ। ਭਾਵੈ ਭੈ ਘਾਰ, ਫਿਰ ਉਸ ਭੈ ਘਾਰ ਭਾਵ ਡਰ ਤੋਂ ਰਹਿਤ ਪਰਮਾਤਮਾ ਨੂੰ ਪਾ ਲਏਗਾ। ਨਾਨਕ ਨੀਚ ਕਹੈ ਵਿਚਾਰ। ਧੰਨ ਗੁਰੂ ਅਰਜਨ ਨਾਨਕ ਸਾਹਿਬ ਕਹਿੰਦੇ ਨੇ, ਦਾਸ ਨਾਨਕ ਨੀਚ ਵਿਚਾਰ ਕਰਦਾ ਹੈ। ਇਹ ਗਰੀਬ ਆ ਜਿਹੜਾ ਵਿਚਾਰ ਦੱਸਦਾ ਹੈ ਖੋਲ ਕੇ ਵੀ ਉਹ ਇੱਕੋ ਹੀ ਹੈ, ਹੰਕਾਰ ਕਰਦਾ ਹੈ ਸੰਸਾਰ, ਈਰਖਾ, ਦਵੈਸ਼, ਨਿੰਦਿਆ, ਲੋਭ, ਚੁਗਲੀ, ਨਿੰਦਿਆ ਵਿੱਚ ਪਿਆ ਦਿਨ ਰਾਤ ਫਸਿਆ ਰਹਿੰਦਾ ਹੈ। ਪਰ ਇਸ ਤੋਂ ਉੱਪਰ ਉੱਠ ਕੇ ਜਿਹਨੇ ਉਹ ਪਰਮਾਤਮਾ ਦਾ ਨਾਮ ਧਿਆ ਲਿਆ, ਨਾਮ ਵਿੱਚ ਵਸ ਗਿਆ ਤੇ ਉਹ ਪ੍ਰਵਾਨ ਹੋ ਗਿਆ ਭਾਈ, ਇਹ ਬੰਧਨਾਂ ਤੋਂ ਬੰਦ ਖਲਾਸੀ ਕੱਟ ਲਈ ਉਹਨੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।